ਮੋਸਟ welcome ਆ ਜੀ ਤੁਹਾਡਾ ਮੇਰੇ ਫਸਟ ਵਲੌਗ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅੱਜ ਅਸੀਂ ਮਾਰਨਿੰਗ ਗਏ ਸੀਗੇ ਮਾਰਨਿੰਗ ਵਾਕ ਤੇ। 7:30, 7:15 ਦਾ ਟਾਈਮ। ਅਸੀਂ ਸਵੇਰੇ ਸਵੇਰੇ ਜਦੋਂ ਗਏ, ਦੇਖੋ ਕੋਈ ਵੀ ਨਹੀਂ ਹੈਗਾ ਇੱਥੇ। ਸਵੇਰੇ ਸਵੇਰੇ ਸਾਰੇ ਲੋਕ ਸੁੱਤੇ ਪਏ ਹੁੰਦੇ ਨੇ। ਦੇਖ ਲਓ ਤੇ 7, 7:15 ਦਾ ਟਾਈਮ ਆ, ਹਜੇ ਕੋਈ ਵੀ ਨਹੀਂ ਨਿਕਲਿਆ। ਸਾਨੂੰ ਹੋ ਗਏ 10 ਮਿੰਟ ਘਰੋਂ ਤੁਰਿਆਂ ਨੂੰ ਤੇ ਕੁਛ ਵੀ ਨਹੀਂ ਹੈ। ਦੇਖ ਲਓ, ਕੋਈ ਵੀ ਨਹੀਂ ਦਿਖਦਾ ਪਿਆ ਇੱਥੇ। ਦੇਖੋ ਕਿੰਨਾ ਸੋਹਣੇ ਦਰਖਤ ਹੀ ਦਰਖਤ ਨੇ। ਸਾਡਾ ਘਰ ਜਮਾਂ ਕਲੋਨੀ, ਜਾਣੀ ਕਿ ਸਬ ਡਿਵੀਜ਼ਨ ਤੇ ਜਮਾਂ ਸ਼ਹਿਰ ਦੇ ਵਿਚਾਲੇ ਆ, ਫੇਰ ਵੀ ਇਹ ਦੇਖੋ ਕਿੰਨੇ ਦਰਖਤ ਹੀ ਦਰਖਤ ਨੇ, ਜੰਗਲ ਹੀ ਜੰਗਲ ਬਣਿਆ ਪਿਆ। ਆਪਣੇ ਜੇ ਆਪਾਂ ਘਰ ਬਾਅਦ ਚ ਲੈਂਦੇ ਹਾਂ, ਪਹਿਲਾਂ ਆਪਾਂ ਦਰਖਤ ਪੱਟਦੇ ਹਾਂ। ਇਹ ਲੋਕ ਘਰ ਬਾਅਦ ਵਿੱਚ ਘਰ 'ਚ ਬੈਠਦੇ ਨੇ, ਪਹਿਲਾਂ ਹੀ ਦਰਖਤ ਲਾਉਂਦੇ ਆ। ਇੱਥੇ ਕੋਈ ਵੀ ਇਹੋ ਜਿਹਾ ਨਹੀਂ ਤੁਹਾਨੂੰ ਮਿਲੂਗਾ ਜਿਨ੍ਹਾਂ ਦੇ ਘਰੇ ਫੁੱਲ ਬੂਟੇ ਜਾਂ ਦਰਖਤ ਨਹੀਂ ਲੱਗੇ ਹੋਏ। ਤੇ ਆਹ ਦੇਖ ਲਓ, ਅਸੀਂ ਸ਼ੁਭ ਨੂੰ ਹਰਜਿੰਦਰ ਚੱਕਿਆ ਜਾਂਦੇ ਨੇ ਤੇ ਸੁਬਹ ਸੁਬਹ ਅਜੇ ਸੁੱਤਾ ਹੀ ਉੱਠਿਆ ਸੀ, ਉਦੋਂ ਅਸੀਂ ਉਹਨੂੰ ਨਾਲ ਚੱਕ ਲਿਆਏ, ਕਿਉਂਕਿ ਬੱਚਿਆਂ ਨੂੰ ਫਿਰ ਉਹੋ ਜਿਹੀ ਆਦਤ ਪੈ ਜਾਂਦੀ ਹੈ, ਜਿਹੋ ਜਿਹੀ ਆਪਾਂ ਬੱਚਿਆਂ ਨੂੰ ਆਦਤ ਪਾ ਦਾਂਗੇ। ਤੇ ਜੇ ਇਹਨਾਂ ਨੂੰ ਘਰੇ ਛੱਡ ਆਉਂਦੇ ਤਾਂ ਇਹਨਾਂ ਨੂੰ ਘਰੇ ਬੈਠ ਕੇ ਟੀਵੀ ਦੇਖਣ ਦੀ ਆਦਤ ਪੈ ਜਾਣੀ ਸੀ। ਇਹਦੇ ਕਰਕੇ ਅਸੀਂ ਕਿਹਾ ਅਸੀਂ ਚੱਲੇ ਹਾਂ ਵਾਕ 'ਤੇ, ਤੁਸੀਂ ਵੀ ਨਾਲ ਹੀ ਚੱਲੋ। ਤੇ ਅਸੀਂ ਸਾਰੇ ਆਏ ਸੀਗੇ ਦੇਖਾਂ, ਅਸੀਂ ਕਿਹਾ ਚਲੋ ਨਾਲੇ ਬਲੌਗ ਬਣਾਵਾਂਗੇ ਅੱਜ। ਵੇਖੋ ਸਵੇਰੇ ਸਵੇਰੇ ਕਿਹੋ ਜਿਹਾ ਏਰੀਆ ਏ, ਇੱਦਾਂ ਲੱਗਦਾ ਨਾ ਜਿੱਦਾਂ ਕੋਈ ਸ਼ਹਿਰ ਦੀ ਕਲੋਨੀ ਹੁੰਦੀ ਆ, ਉੱਦਾਂ ਹੀ। ਤੇ ਹਜੇ ਕੋਈ ਵੀ ਬਾਹਰ ਨਿਕਲਿਆ। ਹਜੇ ਸਾਨੂੰ ਕਿੰਨਾ ਟਾਈਮ ਹੋ ਗਿਆ ਘਰੋਂ ਤੁਰਿਆਂ ਨੂੰ, ਹਜੇ ਲਿਆ ਇੱਕ ਫਿਲਪੀਨਨ ਮਿਲੀ ਆ। ਤੇ ਇਹ ਵੀ ਕੁਛ ਕਰਦੇ ਪਏ ਨੇਗੇ ਆਪਦਾ ਦੇਣ ਲੈਣ। ਆਹ ਦੇਖੋ, ਇਹੋ ਜਿਹੇ ਇੱਥੇ ਰਕਸ਼ੇ ਹੈਗੇ, ਆਪਣੇ ਹੋਰ ਤਰ੍ਹਾਂ ਦੇ ਹੁੰਦੇ, ਇੱਥੇ ਰਕਸ਼ੇ ਇਹ ਹੁੰਦੇ ਆਉਣ ਜਾਣ ਲਈ। ਤੇ ਅਸੀਂ ਫਿਰ ਆਏ ਸੀ ਰੌਂਡ ਲਾਉਣ ਸਵੇਰੇ ਸਵੇਰੇ ਹੀ। ਕਿੰਨਾ ਸੋਹਣਾ ਮੌਸਮ ਆ ਦੇਖੋ, ਮੌਸਮ ਬਹੁਤ ਸੋਹਣਾ ਹੋਇਆ ਪਿਆ ਤੇ ਦੇਖਣ ਵਾਲਾ ਸੀ ਸਵੇਰੇ ਸਵੇਰੇ ਵਾਕਈ, ਨਾਲੇ ਫਰੈਸ਼ ਫਰੈਸ਼ ਹਵਾ ਮਿਲਦੀ ਹੈ। ਬਹੁਤ ਸੋਹਣਾ ਮੌਸਮ ਹੁੰਦਾ ਮਾਰਨਿੰਗ ਤਾਂ, ਜਦੋਂ ਧੁੱਪ ਚੜ੍ਹ ਜਾਂਦੀ ਹੈ ਫਿਰ ਤਾਂ ਕੀ ਫਾਇਦਾ ਜਾਣਾ ਹੁੰਦਾ। ਤੇ ਆਹ ਦੇਖੋ ਕਿੰਨੇ ਆਹ ਹਰਜਿੰਦਰ ਇੱਥੇ ਆਇਆ ਕਹਿ ਰਹੇ ਸੀ, ਕਹਿੰਦੇ ਐਂ ਲੱਗਦਾ ਆਪਣੇ ਪਿੰਡ ਵਾਲੀ ਚਰੀ ਹੈ, ਚਰੀ ਕਹਿੰਦੇ ਸੀ।
ਹਾਂ।
ਕਹਿੰਦੇ ਐਂ ਲੱਗਦਾ ਜਿਵੇਂ ਚਰੀ ਹੁੰਦੀ ਆ ਜਿਹੜੀ ਜੀ ਆਪਣੇ ਖੇਤਾਂ 'ਚ ਹੁੰਦੀ ਆ, ਤੇ ਪਰ ਇਹ ਹੈ ਤਾਂ ਇੱਥੋਂ ਦੇ ਕੋਈ ਕੱਖ ਕੁੱਖ ਹੀ ਹੋਣਗੇ, ਬਟ ਇੱਦਾਂ ਲੱਗਦਾ ਸੀ ਜਿਵੇਂ ਵਾਢੇ ਵਾਲੀ ਚਰੀ ਹੁੰਦੀ ਆ। ਤੇ ਐਂ ਦੱਸੀ ਜਾਂਦੇ ਸੀ, ਕਹਿੰਦੇ ਜਮੀ ਇਹ ਚਰੀ ਵਾਲੀ ਫੀਲਿੰਗ ਆਉਂਦੀ ਆ ਜਿਵੇਂ ਚਰੀ 'ਚ ਫਿਰਦੇ ਹੁੰਦੇ ਆ ਆਪਾਂ। ਤੇ ਦੇਖੋ ਕਿੰਨੇ ਸੋਹਣੇ ਘਰ ਬਾਰ ਨੇ, ਗਲੀਆਂ, ਪਰ ਬਾਹਰਲਾ ਮੁਲਕ ਤਾਂ ਬਾਹਰਲਾ ਹੀ ਆ ਨਾ, ਇੱਥੋਂ ਵਾਲਾ ਇੱਥੋਂ ਵਾਲਾ ਹੀ ਆ।
ਪਰ ਮੌਸਮ ਦਾ ਫਰਕ ਵੀ ਆ, ਆਪਣੇ ਪੋਲੂਸ਼ਨ ਜ਼ਿਆਦਾ ਆ, ਇੱਥੇ ਇੰਨਾ ਨਹੀਂ ਹੈਗਾ। ਆਦੇ ਤਾਂ ਇੱਥੇ ਆਟੋ ਵੀ ਹੈਗੇ ਨੇ ਆਪਣੇ ਵਾਲੇ, ਇੰਡੀਆ ਵਾਲੇ ਆਟੋ ਵੀ ਹੈਗੇ ਨੇ। ਆਦੇ ਆਟੋ ਖੜ੍ਹਾ। ਦੇਖ ਲਓ, ਤੁਹਾਨੂੰ ਇਹੋ ਜਿਹਾ ਘਰ ਕੋਈ ਨਹੀਂ ਮਿਲਣਾ ਜਿੱਥੇ ਦਰਖਤ ਨਹੀਂ ਹੋਣਾ। ਅਸੀਂ ਗਲੀ 'ਚ ਫਿਰਦੇ ਸੀ ਰੌਂਡ ਲਾਉਣ। ਅਸੀਂ ਉੱਪਰ ਦੀ ਰੌਂਡ ਲਾ ਕੇ ਆਉਂਦੇ ਹੁੰਦੇ, ਇੱਥੋਂ ਦੀ ਡੇਲੀ ਜਾਂਦੇ ਹੁੰਦੇ ਹਾਂ, 15-20 ਮਿੰਟਾਂ ਦਾ ਰਾਹ ਗਾ ਅਤੇ ਦੂਸਰੀ ਗਲੀ ਮੁੜ ਆਵਾਂਗੇ, 15-20 ਮਿੰਟ ਲੱਗ ਜਾਂਦੇ ਮੁੜਦਿਆਂ ਨੂੰ। ਉੱਧਰ ਦੀ ਜਾ ਕੇ ਉੱਧਰ ਦੀ ਆ ਜਾਂਦੇ ਹੁੰਦੇ। ਮੈਂ ਕਿਹਾ ਅੱਜ ਚੱਲਦੇ ਹਾਂ ਆਪਾਂ, ਨਾਲੇ ਬਲੌਗ ਬਣਾ ਕੇ ਲਿਆਵਾਂਗੇ, ਨਾਲੇ ਇਹਨਾਂ ਨੂੰ ਮਨੀਲਾ ਦੀਆਂ ਗਲੀਆਂ ਦਿਖਾਉਂਦੇ ਹਾਂ। ਸਹੀ ਆ ਨਾ? ਮੈਂ ਕਿਹਾ ਨਾਲੇ ਮਨੀਲਾ ਦੀਆਂ ਗਲੀਆਂ ਦਿਖਾ ਦਾਂਗੇ ਤੁਹਾਨੂੰ। ਘਰ ਬਾਰ ਦੇਖ ਲਓ, ਕੋਈ ਨਹੀਂ। 8 ਵਜੇ ਪਏ ਨੇ, 7, 7:15 ਵਜੇ ਤਾਂ ਅਸੀਂ ਘਰੋਂ ਤੁਰੇ ਸੀ ਅਤੇ ਹੁਣ ਤਾਂ 8 ਵਜੇ ਚੱਲੇ। ਦੇਖ ਲਾ, ਹਜੇ ਕੋਈ ਵੀ ਨਹੀਂ ਨਿਕਲਿਆ। ਆਪਣੇ ਦੇਖ ਲਓ 8 ਵਜੇ ਕਿਵੇਂ ਲੋਕ ਬਾਰਾਂ 'ਚ ਬੈਠੇ ਹੁੰਦੇ ਨੇ, ਖੜ੍ਹੇ ਹੁੰਦੇ ਨੇ, ਗੱਲਾਂ ਮਾਰਦੇ ਹੁੰਦੇ। ਆਪਣੇ ਤਾਂ ਘਰਾਂ 'ਚ ਆਪਣੀਆਂ ਮੰਮੀ ਵਰਗੇ ਸਾਰੇ 8 ਵਜੇ ਨੂੰ ਗਰਮੀਆਂ 'ਚ ਕੰਮ ਨਿਬੇੜ ਲੈਂਦੇ ਆ। ਇੱਥੇ ਤਾਂ ਅਜੇ ਫਲਪੀਨਣਾ ਮੈਨੂੰ ਲੱਗਦਾ ਹਜੇ ਪਈਆਂ ਪੂਈਆਂ ਹੀ ਹੋਣੀਆਂ ਜਿਹੜੀਆਂ ਨਿਕਲੀਆਂ ਹੀ ਨਹੀਂ ਬਾਹਰ। ਇੱਥੇ ਨਿਕਲਦਾ ਹੀ ਨਹੀਂ ਕੋਈ, ਰਿਵਾਜ ਹੀ ਨਹੀਂ ਇੱਥੇ, ਕੋਈ ਬਾਹਰ ਆਉਂਦਾ ਹੀ ਨਹੀਂ। ਬਸ ਐਂ ਤੁਹਾਨੂੰ ਕਿਸੇ ਦਾ ਗੇਟ ਵੀ ਖੁੱਲ੍ਹਾ ਨਹੀਂ ਮਿਲੂਗਾ। ਇੱਥੇ ਕੋਈ ਮਿਲਦਾ ਹੀ ਨਹੀਂ, ਸਾਰਿਆਂ ਦੇ ਗੇਟ ਅੜੇ ਹੁੰਦੇ ਨੇ, ਕੋਈ ਨਹੀਂ ਮਿਲਦਾ ਇੱਥੇ, ਨਾ ਕਿਸੇ ਦਾ ਤੁਹਾਨੂੰ ਕਦੇ ਵੀ ਕਿਸੇ ਦਾ ਗੇਟ ਖੁੱਲ੍ਹਾ ਮਿਲੇ, ਕੁਛ ਨਹੀਂ ਮਿਲਦਾ ਇੱਥੇ। ਉਹ ਉਹਦੇ ਬੱਚਿਆਂ ਨੂੰ ਲਈ ਫਿਰਦੇ ਆ ਉਹਨਾਂ ਦੀ ਨੈਣੀ। ਨਹੀਂ, ਇੱਥੇ ਕੋਈ ਨਹੀਂ ਗਾ। ਇਹ ਡੇਲੀ ਸਾਨੂੰ ਮਿਲਦੇ ਆ, ਡੇਲੀ ਵੀ ਰੌਂਡ ਲਾਉਣ ਆਉਂਦੇ ਹੁੰਦੇ ਆ, ਅਸੀਂ ਵੀ ਜਾਂਦੇ ਹੁੰਦੇ ਹਾਂ ਸਵੇਰ ਵੇਲੇ ਰੌਂਡ ਲਾਉਣ। ਇਹ ਵੀ ਸਾਨੂੰ ਸਵੇਰੇ ਸਵੇਰੇ ਮਿਲਦੇ ਹੁੰਦੇ ਆ ਇੱਥੇ। ਉਹ ਦੇਖੋ, ਉਹਨਾਂ ਦੀ ਮਾਂ ਤੁਰੀ ਆਉਂਦੀ ਆ ਫਲਪੀਨਾਂ ਨਾਲ ਹੀ। ਆਹ ਪਤਾ ਨਹੀਂ ਕਾਹਦੇ ਚਮੇਲੀ ਦੇ ਦਰਖਤ ਕਹਿੰਦੇ, ਬੂਟੇ ਕਹਿੰਦੇ ਹੁੰਦੇ, ਫੁੱਲ ਕਹਿੰਦੇ ਹੁੰਦੇ ਸੀ ਚਮੇਲੀ ਦੇ। ਚਮੇਲੀ ਦੇ ਪਤਾ ਨਹੀਂ ਚਮੇਲੀ ਵੀ ਹੁੰਦੇ ਆ ਸ਼ਾਇਦ, ਪਤਾ ਨਹੀਂ ਕਾਹਦੇ ਨੇ ਇਹ। ਆਪਣੇ ਐਂ ਕਹਿੰਦੇ ਹੁੰਦੇ, ਜਦੋਂ ਮਿਰਗੀ ਦਾ ਅਟੈਕ ਆਉਂਦਾ ਹੁੰਦਾ ਵੀ ਉਦੋਂ ਇਹ ਜੇ ਦੇ ਦੇਵੇ ਤੇ ਬੰਦੇ ਨੂੰ ਮਿਰਗੀ ਹਟ ਜਾਂਦੀ ਆ। ਪਤਾ ਨਹੀਂ ਗੱਲ ਸਹੀ ਆ, ਪਤਾ ਨਹੀਂ ਗਲਤ, ਇਹ ਤਾਂ ਮੈਨੂੰ ਪਤਾ ਨਹੀਂ, ਸੁਣਿਆ ਇੰਨਾ। ਕਹਿੰਦੇ ਹੁੰਦੇ ਆ, ਕਹਿੰਦੇ ਜਿਹੜੇ ਰੈੱਡ ਕਲਰ ਦੇ ਫੁੱਲ ਹੁੰਦੇ ਇਹਨਾਂ ਦੇ ਵਿੱਚ ਕੁਛ ਹੁੰਦਾ, ਕਹਿੰਦੇ ਉਹ ਦੇ ਦੇਵੇ ਜਿਹਨੂੰ ਮਿਰਗੀ ਦੀ ਪ੍ਰੋਬਲਮ ਹੋਵੇ, ਉਹਨਾਂ ਨੂੰ ਕਹਿ ਦਿੰਦੇ ਹੁੰਦੇ ਆ ਵੀ ਦੇ ਦੇਵੇ, ਵੀ ਉਹ ਠੀਕ ਹੋ ਜਾਂਦਾ ਸਾਰਾ। ਦੇਖ ਲਾ, ਕੋਈ ਨਹੀਂ ਮਿਲਿਆ ਸਾਨੂੰ, ਅਸੀਂ ਇਕੱਲੇ ਹੀ ਤੁਰੇ ਜਾਂਦੇ ਸੀ ਕਮਲਿਆਂ ਵਾਂਗੂ। ਆਦੇ ਬਿੱਲੀਆਂ ਤਾਂ ਫਿਰਦੀਆਂ ਸੀ, ਦੋ ਦੋ ਬਿੱਲੀਆਂ ਦੇਖੀਆਂ ਅਸੀਂ।
ਇੱਥੇ ਕੋਈ ਨਹੀਂ ਕੁਛ ਕਹਿੰਦੇ ਬਿੱਲੀਆਂ ਨੂੰ। ਜਿਵੇਂ ਬਿੱਲੀਆਂ ਨੇ, ਬਿੱਲੀਆਂ ਨੂੰ ਆਪਣੇ ਇੰਡੀਆ ਤਾਂ ਜੇ ਕੋਈ ਕੁੱਤਾ ਮਿਲ ਜੇ ਉਹਦੀ ਖਾ ਜਾਂਦਾ। ਇੱਥੇ ਬਿੱਲੀਆਂ ਕੁੱਤੇ ਇਕੱਠੇ ਹੀ ਫਿਰਦੇ ਰਹਿੰਦੇ, ਕੁਛ ਨਹੀਂ ਕਹਿੰਦੇ। ਨਾ ਬਿੱਲੀਆਂ ਚੂਹੇ ਨੂੰ ਖਾਂਦੀਆਂ ਨੇ, ਨਾ ਕੁੱਤੇ ਬਿੱਲੀ ਨੂੰ ਖਾਂਦੇ, ਇਹ ਇਕੱਠੇ ਹੀ ਫਿਰਦੇ ਰਹਿੰਦੇ ਆ ਗਲੀਆਂ 'ਚ। ਇਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਖਾਣਾ ਇੱਕ ਦੂਜੇ ਨੂੰ। ਆਪਣੇ ਇੰਡੀਆ ਤਾਂ ਉਹਦੀ ਝਵੱਟ ਮਾਰ ਜਾਂਦੇ ਆ ਕੁੱਤੇ ਨੂੰ, ਹੈ ਨਾ। ਆਹ ਦੇਖ ਲੈ ਸ਼ੁਭ ਦਾ ਹਾਲ ਵਿਚਾਰੇ ਨੂੰ ਸੁੱਤੇ ਪਏ ਨੂੰ। ਅਸੀਂ ਆਦੇ ਸੁੱਤੇ ਜਾਇਆ ਜੇ ਸੁੱਤਾ ਉੱਠ ਕੇ ਆਇਆ ਸੀ, ਨਾਲ ਹੀ ਚੱਕ ਲਿਆ ਸੀ। ਅਸੀਂ ਕਿਹਾ ਚੱਲ ਤੈਨੂੰ ਰੌਂਡ ਲਵਾ ਕੇ ਲਿਆਈਏ। ਉਹਦੇ ਕਿਹਾ ਚੱਲ। ਰੌਂਡ ਲਾਉਂਦੇ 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 ਪਹੁੰਚ ਗਏ ਇੱਥੇ। ਬਸ ਹੁਣ ਤਾਂ ਥੋੜ੍ਹਾ ਹੀ ਰਹਿ ਗਿਆ। ਹੋਰ ਸੁਣਾਓ? ਬਸ ਗੱਲਾਂ ਮਾਰਦੇ ਤੁਰੇ ਗਏ, ਪਹੁੰਚ ਗਏ ਘਰੇ, ਪਹੁੰਚਣ ਵਾਲੇ ਆ ਬਸ ਹੁਣ ਤਾਂ। ਅਸੀਂ ਕਿਹਾ ਨਾਲੇ ਬਲੌਗ ਦੀ ਐਡਿਟ ਹੋ ਜੂ, ਨਾਲੇ ਤੁਹਾਨੂੰ ਗਲੀਆਂ ਦਿਖਾਉਂਦੇ ਆ ਮਨੀਲਾ ਦੀਆਂ। ਜਿਹੜੇ ਉਹ ਰਕਸ਼ੇ ਜਿਹੇ ਦਿਖਾਏ ਸੀ, ਉਹ ਖੜ੍ਹੇ ਨੇ। ਜੇ ਕਿਸੇ ਨੇ ਰਕਸ਼ਾ ਲੈਣਾ ਹੁੰਦਾ, ਉਹ ਰਿਕਸ਼ਾ ਇੱਥੋਂ ਮਿਲਦਾ ਹੁੰਦਾ। ਇੱਥੇ ਇਹਨਾਂ ਨੂੰ ਟਰਾਈਸਾਈਕਲ ਬੋਲਦੇ ਆ, ਇੱਥੇ ਟਰਾਈਸਾਈਕਲ ਕਹਿੰਦੇ ਆ ਇਹਨਾਂ ਨੂੰ। ਅਤੇ ਇਹ ਇੱਥੋਂ ਮਿਲਦੇ ਆ, ਕੇ ਇੱਥੋਂ ਲੈਣਾ ਪੈਂਦਾ ਸਾਨੂੰ। ਜੇ ਫੋਨ ਕਰ ਦੋ ਫਿਰ ਤਾਂ ਐਂ ਤਾਂ ਘਰੋਂ ਵੀ ਲੈ ਆਉਂਦੇ ਨੇ, ਪਰ ਊਂ ਜ਼ਿਆਦਾਤਰ ਇੱਥੋਂ ਹੀ ਆ ਕੇ ਲੈਣੇ ਪੈਂਦੇ ਆ ਸਾਨੂੰ। ਇਹ ਇਹਨਾਂ ਦਾ ਸਟੋਪ ਆ ਇੱਥੇ। ਹੁਣ ਅਸੀਂ ਮੁੜ ਪਏ ਆਪਣੇ ਘਰ ਨੂੰ, ਸਾਡੇ ਵਾਲੀ ਗਲੀ ਨੂੰ ਚੱਲ ਪਏ। ਕਿੰਨੀ ਸੋਹਣੀ ਲੋਕੇਸ਼ਨ ਆਈ ਆ ਘਰ ਦੀ, ਕਿੰਨਾ ਸੋਹਣਾ ਘਰ ਲੱਗਿਆ, ਬਲੂ ਬਲੂ ਹੈ ਨਾ। ਬਸ ਆਈਂ ਰੌਂਡ ਲਾਉਂਦੇ ਲਾਉਂਦੇ, ਗੱਲਾਂ ਬਾਤਾਂ ਕਰਦੇ ਘਰੇ ਪਹੁੰਚ ਗਏ ਇੱਦਾਂ ਹੀ। ਗਾਂਹ ਤੁਹਾਨੂੰ ਇੱਕ ਚੀਜ਼ ਦਿਖਾਵਾਂਗੇ, ਚਲੋ ਗਾਂਹ ਗਾਂਹ ਜਾ ਕੇ। ਆਹ ਸਹਿਜ ਪਤਾ ਨਹੀਂ ਕੀ ਉੱਚੀ ਉੱਚੀ ਬੋਲਦੀ ਆਉਂਦੀ ਸੀ। ਇਹ ਵਿਚਾਰੇ ਦੋਨੇ ਜਵਾਕ ਅਸੀਂ ਸੁੱਤੇ ਹੋਈ, ਹਜੇ ਸੁੱਤੇ ਉੱਠੇ ਸੀ, ਅਸੀਂ ਨਾਲ ਹੀ ਚੱਕ ਲਏ ਸੀ ਕਿ ਆ ਕੇ ਦੁੱਧ ਪੀ ਲਿਓ। ਅਸੀਂ ਤੁਰਦੇ ਸੀ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਜ਼ਰੂਰ ਮੈਂ ਕਮੈਂਟ ਸ਼ੇਅਰ ਜ਼ਰੂਰ ਕਰਿਓ। ਸਾਡਾ ਪਹਿਲਾ ਬਲੌਗ ਆ ਅਤੇ ਵੀ ਜਾਣੀ ਕਿ ਇਹਦੇ ਤੋਂ ਬਾਅਦ ਚੈਨਲ ਮੋਨੋ ਹੋਣ ਤੋਂ ਬਾਅਦ ਸਾਡਾ ਪਹਿਲਾ ਬਲੌਗ ਆ। ਪਲੀਜ਼ ਜ਼ਰੂਰ ਪਿਆਰ ਦਿਓ ਤਾਂ ਕਿ ਅਸੀਂ ਅੱਗੇ ਤੋਂ ਵੀ ਵਲੋਗਿੰਗ ਕਰ ਸਕੀਏ। ਅਤੇ ਕਿਉਂਕਿ ਸਾਡਾ ਪਹਿਲਾ ਬਲੌਗ ਆ, ਸਾਨੂੰ ਇੰਨਾ ਵੀ ਨਹੀਂ ਪਤਾ ਵੀ ਕਿੱਦਾਂ ਬਣਾਉਣਾ, ਕੀ ਗੱਲ ਆ। ਜੇ ਪਹਿਲੇ ਵਲੋਗ ਵਿੱਚ ਜੇਕਰ ਕੋਈ ਗਲਤੀ ਵੀ ਹੋਈ ਹੋਈ ਤਾਂ ਮਾਫ ਕਰਿਓ, ਕਿਉਂਕਿ ਹੌਲੀ ਹੌਲੀ ਹੈ ਨਾ ਹਰ ਇੱਕ ਚੀਜ਼ ਆਪਾਂ ਸਿੱਖਦੇ ਹਾਂ।
ਜਿਉਂ-ਜਿਉਂ ਆਪਾਂ ਨਵਾਂ ਨਵਾਂ ਸਿੱਖਾਂਗੇ ਅਤੇ ਉੱਦਾਂ ਉੱਦਾਂ ਤੁਹਾਨੂੰ ਉਹ ਸਫਾਈ ਆਉਂਦੀ ਰਹਿੰਦੀ ਆ। ਵਲੋਗ 'ਚ ਵੀ ਆਪਾਂ ਕਹਿੰਦੇ ਬੋਲਣ ਦਾ ਪਤਾ ਲੱਗਦਾ ਰਹਿੰਦਾ, ਕਿਉਂਕਿ ਸਾਡਾ ਹਜੇ ਪਹਿਲਾ ਵਲੋਗ ਸੀ, ਇਹਦੇ ਕਰਕੇ ਹੌਲੀ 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 ਐਡੀਟਿੰਗ ਸਿੱਖ ਜਾਂਗੇ। ਅਤੇ ਆਹ ਦੇਖੋ, ਅਸੀਂ ਕਿਹਾ ਤਾਂ ਕਰਕੇ ਬਸ ਪਹੁੰਚਣ ਵਾਲੇ ਹਾਂ, ਹੁਣ ਤਾਂ ਘਰੇ ਪਹੁੰਚ ਜਾਂਗੇ। ਦੇਖੋ ਕਿੰਨੇ ਸੋਹਣੇ ਘਰ ਨੇ। ਸਬ ਡਿਵੀਜ਼ਨ ਬਹੁਤ ਸਿਰਾ, ਇਹ ਕਲੋਨੀ ਬਾਹਲੀ ਵਧੀਆ ਹੈ। ਬਹੁਤ ਤਕੜੇ ਘਰ ਨੇ ਇੱਥੇ, ਏਰੀਆ ਬਹੁਤ ਵਧੀਆ। ਇੱਥੇ ਉਹ ਦੇਖ, ਸਵੇਰੇ ਸਵੇਰੇ ਫਿਲਪੀਨਨ ਕੁਛ ਖਰੀਦੀ ਆਉਂਦੀ ਆ, ਪਤਾ ਨਹੀਂ ਕੀ ਕੀ ਲਈ ਆਉਂਦੀ ਆ। ਘਰ ਸਾਰੇ ਵਧੀਆ ਨੇ। ਸਵੇਰ ਦੀ ਸੈਰ ਵੀ ਜ਼ਰੂਰੀ ਹੈ ਨਾ। ਸਵੇਰ ਦੀ ਸੈਰ ਨਾਲ, ਜੇ ਆਪਾਂ ਸਵੇਰ ਦੀ ਸੈਰ ਕਰਦੇ ਹਾਂ ਤਾਂ ਸਾਡਾ ਸਰੀਰ ਸਾਰਾ ਦਿਨ ਸਹੀ ਰਹਿੰਦਾ, ਸੁਸਤੀ ਨਹੀਂ ਪੈਂਦੀ, ਕੋਈ ਪ੍ਰੋਬਲਮ ਨਹੀਂ ਆਉਂਦੀ। ਕਿਉਂਕਿ ਪਿੱਛੇ ਜਿਹੇ ਮੈਨੂੰ ਪਿਛਲੇ ਹਫ਼ਤੇ ਮੈਨੂੰ ਥੋੜ੍ਹੀ ਜਿਹੀ ਜ਼ਿਆਦਾ ਪ੍ਰੋਬਲਮ ਆਉਣ ਲੱਗ ਗਈ ਸੀ ਅਤੇ ਉਹਦੇ ਕਰਕੇ ਹੁਣ ਮੈਂ ਦੁਬਾਰੇ morning walk, evening walk start ਕਰੀ ਆ ਅਤੇ ਉਹਦੇ ਕਰਕੇ ਤਾਂ ਜ਼ਰੂਰੀ ਸੀਗਾ। ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ, ਚਲੋ ਅੱਗੇ ਅੱਗੇ ਚੱਲੋ। ਇੱਕ ਹਾਸੇ ਦੀ ਚੀਜ਼ ਹੈ ਇੱਥੇ। ਅਸੀਂ ਇੱਥੇ ਪਤਾ ਕਿਉਂ ਹੱਸਾਂਗੇ ਵੀ ਇੱਥੇ ਆ ਕੇ ਅਸੀਂ, ਕਿਉਂਕਿ ਇੱਥੇ ਚੀਜ਼ ਹੀ ਹਾਸੇ ਵਾਲੀ ਸੀ। ਅੱਗੇ ਆ, ਤੁਹਾਨੂੰ ਦਿਖਾਉਂਦੇ ਹਾਂ, ਚਲੋ। ਆਹ ਦੇਖ ਲਾ, ਸਾਡੀ ਸਹਿਜ ਵਿਚਾਰੀ ਬਿਮਾਰ ਹੋ ਗਈ ਸੀ ਅਤੇ ਮਰੀ ਪਈ ਆ। ਕੱਲ੍ਹ ਦੀ ਮਸਾਂ ਰੋਟੀ ਖਾਣ ਲੱਗੀ ਆ, ਬੁਖਾਰ ਵਾਲਾ ਚੜ੍ਹਦਾ ਸੀ ਇਹਨੂੰ। ਆਓ ਵੇਖੋ, ਤੁਹਾਨੂੰ ਇੱਦਾਂ ਨਹੀਂ ਲੱਗਦਾ ਪਿਆ ਜਿਵੇਂ ਕਿ ਉਹ ਇੱਧਰਲੀ ਸਾਈਡ ਕੋਈ ਬੇਲਾਂ ਹੀ ਬੇਲਾਂ ਨੇ ਵੀ ਘਾਹ ਫੂਸ ਆ ਨਾ, ਇਹਦੇ ਵਿੱਚ ਇੱਕ ਗੱਡੀ ਲੁਕੋਈ ਹੋਈ ਆ। ਦੇਖੋ, ਇਹਦੇ ਵਿੱਚ ਇੱਕ ਗੱਡੀ ਲੁਕੋਈ ਹੋਈ ਆ, ਕਿਉਂਕਿ ਇੱਥੇ ਨਾ ਸਾਡੇ ਘਰਾਂ ਦੇ ਬੈਕ ਸਾਈਡ 'ਤੇ ਵਰਕਸ਼ਾਪ ਆ ਉਹਦੀ ਗੱਡੀਆਂ ਦੀ, ਅਤੇ ਲੋਕ ਗੱਡੀਆਂ ਇੱਥੇ ਖੜ੍ਹਾ ਜਾਂਦੇ ਨੇ, ਜਾਂ ਲੈ ਕੇ ਨਹੀਂ ਗਏ ਹੋਣੇ ਜਾਂ ਠੀਕ ਨਹੀਂ ਹੋਈਆਂ। ਵੇਖੋ ਇਹਨਾਂ ਦੇ ਉੱਪਰ ਕਿਵੇਂ ਦਰਖਤ ਬੇਲਾਂ ਹੀ ਬੇਲਾਂ ਚੜ੍ਹੀਆਂ ਪਈਆਂ। ਉਹ ਗੱਡੀ ਤਾਂ ਸਾਰੀ ਹੀ ਲੁਕੀ ਪਈ ਆ। ਉਹ ਤਾਂ ਹੱਸਦੇ ਸੀ ਅਸੀਂ, ਇਹ ਜਿੰਦਰ ਹੱਸਦੇ ਸੀ, ਕਹਿੰਦੇ ਆਪਾਂ ਚੱਕ ਕੇ ਸਾਰੀਆਂ ਵੇਚ ਦਿੰਦੇ ਹਾਂ, ਕਹਿੰਦੇ ਵਾਧੂ ਹੀ ਖੜ੍ਹੀਆਂ ਨੇ। ਦੇਖੋ ਕਿੰਨੀਆਂ ਨੇ, ਉਹ ਉੱਧਰਲੀ ਸਾਈਡ ਵੀ ਕਾਫੀ ਖੜ੍ਹੀਆਂ ਨੇ, ਕਿਉਂਕਿ ਕੋਈ ਲੈ ਕੇ ਨਹੀਂ ਜਾਂਦਾ ਹੋਣਾ ਜਾਂ ਰੀਪੇਅਰ ਮਹਿੰਗੀ ਹੁੰਦੀ ਉਹ ਕੁਛ ਵੀ ਲੈ ਲਓ। ਬਸ ਇਹ ਇੱਥੇ ਖੜ੍ਹੀਆਂ ਹੀ, ਇਹਨਾਂ ਦੇ ਉੱਪਰ ਆਈਂ ਬੇਲਾਂ ਚੜ੍ਹੀਆਂ ਪਈਆਂ। ਇੱਕ ਮੂਹਰੇ ਹੋਰ ਖੜ੍ਹੀ ਆ ਅਤੇ ਇੱਦਾਂ ਹੀ ਖੜ੍ਹੀਆਂ ਖਰਾਬ ਹੋਈ ਜਾਂਦੀਆਂ ਨੇ। ਆਹ ਦੇਖ, ਇੱਦਾਂ ਹੀ ਦੇਖੋ ਕਿਵੇਂ ਖੜ੍ਹੀਆਂ ਖਰਾਬ ਹੋਈਆਂ ਪਈਆਂ ਨੇ। ਕੋਈ ਲੈ ਲੂ ਕੇ ਨਹੀਂ ਗਿਆ ਹੋਣਾ, ਬਸ ਕੇਰਾਂ ਰੀਪੇਅਰ ਨੂੰ ਲਾਤੀਆਂ, ਸੈੱਟ ਨਹੀਂ ਹੋਈਆਂ ਹੋਣੀਆਂ, ਬਸ ਨਿਬੜ ਗਈ ਗੱਲ। ਕਿਹਨੇ ਲੈ ਕੇ ਜਾਣੀਆਂ ਨੇ, ਕਿਹਨੇ ਲੈ ਕੇ ਆਉਣੀਆਂ ਨੇ, ਬਸ ਨਿਬੜ ਗਿਆ ਕੰਮ।
ਤੇ ਬਸ ਇੱਥੋਂ ਵਾਲੇ ਲੋਕਾਂ ਨੂੰ ਨਾ ਬਸ ਜਿਹੜੀ ਚੀਜ਼ ਖਰਾਬ ਹੋ ਜੇ, ਇਹਨਾਂ ਨੂੰ ਪਿਆਰ ਨਹੀਂ ਹੈਗਾ ਵੀ ਜੇ ਹਾਂ ਸਾਡੀ ਚੀਜ਼ ਅਸੀਂ ਖਰਾਬ ਹੋ ਗਈ, ਠੀਕ ਕਰਾਉਣੀ ਆ। ਹੁਣ ਇਹ ਇੱਥੇ ਪਈਆਂ ਖੜ੍ਹੀਆਂ ਹੀ ਗਲ ਜਾਣਗੀਆਂ ਬਸ, ਕਿਸੇ ਨੇ ਲੈ ਲੂ ਕੇ ਨਹੀਂ ਜਾਣੇ। ਨਹੀਂ ਆਪਣੇ ਤਾਂ ਆਪਣਾ ਕਹਿ ਦਿੰਦੇ ਨੇ ਚੱਲ ਬਾਹਲਾ ਨਹੀਂ ਤਾਂ ਕਬਾੜ 'ਚ ਹੀ ਵੇਚ ਦਾਂਗੇ, ਹੋਰ ਨਹੀਂ। ਤੇ ਇਹਨਾਂ ਲੋਕਾਂ ਨੂੰ ਹੈ ਹੀ ਨਹੀਂ ਬਸ, ਉਹ ਤਾਂ ਹੁਣ ਪਈਆਂ ਗਲ ਗੁਲ ਜਾਣਗੀਆਂ। ਨਾ ਹੀ ਜਿਹੜੇ ਮਿਸਤਰੀ ਕੋਲੇ ਲੈ ਕੇ ਗਿਆ, ਵੇਚਣੀਆਂ ਮਿਸਤਰੀ ਨੇ ਵੀ ਨਹੀਂ ਵੀ ਚੱਲ ਮਿਸਤਰੀ ਵੀ ਵੇਚ ਬੂਚ ਦਊਗਾ। ਹਾਂ, ਆਈਂ ਖੜ੍ਹੀਆਂ ਗਲ ਜਾਣਗੀਆਂ। ਦੇਖ ਲਓ ਕਿਵੇਂ ਕਿੱਡੇ ਕਿੱਡੇ ਉਹਨਾਂ 'ਤੇ ਬੇਲਾਂ ਚੜ੍ਹੀਆਂ ਪਈਆਂ ਨੇ, ਕੀ ਪਤਾ ਕਿੱਦਾਂ ਕਿੱਦੀਆਂ ਖੜ੍ਹੀਆਂ ਨੇ। ਆਹ ਦੇਖੋ ਅੰਬਾਂ ਦੇ ਕਿੱਡੇ ਕਿੱਡੇ ਦਰਖਤ ਨੇ, ਅੰਬਾਂ ਦੇ ਏਡੇ ਏਡੇ ਦਰਖਤ ਨੇ, ਜਿੱਡੇ ਜਿੱਡੇ ਕਹਿ ਦੋ। ਆਹ ਦੇ ਮੈਂ ਇੰਡੀਆ ਤੋਂ ਅੰਬਾਂ ਦਾ ਮਸਾਲਾ ਮੰਗਵਾਇਆ ਸੀ, ਮੈਂ ਕਿਹਾ ਅੰਬਾਂ ਦਾ ਅਚਾਰ ਪਾਵਾਂਗੇ। ਮੈਨੂੰ ਲੱਗਦਾ ਜਦੋਂ ਨੂੰ ਮੇਰਾ ਅੰਬਾਂ ਦਾ ਮਸਾਲਾ ਆਉਣਾ, ਉਦੋਂ ਨੂੰ ਅੰਬ ਹਟ ਗਏ। ਹੁਣ ਅੰਬ ਹਟ ਗਏ, ਅੰਬ ਹੈ ਹੀ ਨਹੀਂ ਹੈਗੇ। ਜਦੋਂ ਨੂੰ ਮਸਾਲਾ ਆਉਣਾ ਗਾ, ਉਦੋਂ ਨੂੰ ਅੰਬ ਹਟ ਗਏ। ਹੁਣ ਮੈਨੂੰ ਐਂ ਲੱਗਦਾ ਵੀ ਅਸੀਂ ਅਗਲੇ ਸਾਲ ਹੀ ਅੰਬ ਪਾਵਾਂਗੇ। ਅਸੀਂ ਪਹੁੰਚ ਗਏ ਸੀ ਘਰੇ। Very very thank you. Please ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵਾਚ ਕਰ ਲਿਓ। ਜੇ ਤੁਹਾਨੂੰ ਵਧੀਆ ਲੱਗਿਆ ਵਲੌਗ ਨਾ, ਤਾਂ ਅੱਗੇ ਵੀ ਸ਼ੇਅਰ।